ਕੀ ਬਣਿਆ ਸੀ ਸ਼ੀਂਹੇ ਮਸੰਦ ਦਾ ਅਤੇ ਧੀਰਮਲ ਦਾ? ਕੀ ਵਡਭਾਗ ਸਿੰਘ ਦੇਹਧਾਰੀ ਗੁਰੂ ਸੀ ਜਾਂ ਅਨਮਤੀਆ ਸੀ ਕਿ ਇੱਕ ਗੁਰਸਿੱਖ ਸੀ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਵੀਡੀਓ ਵਿੱਚ ਆਪ ਜੀ ਨਾਲ ਸਾਂਝ ਪਾਵਾਂਗੇ ਕਿ ਧੀਰਮਲ, ਜੋ ਕਿ ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਜੀ ਦੇ ਪੋਤੇ ਹੋਏ ਹਨ, ਬਾਬਾ ਗੁਰਦਿੱਤਾ ਜੀ ਦੇ ਬੇਟੇ ਹੋਏ ਹਨ, ਉਹਨਾਂ ਵੱਲੋਂ ਗੁਰੂ ਘਰ ਨੂੰ ਕਿਨਾਰਾ ਕਰਕੇ ਆਪਣੇ ਆਪ ਨੂੰ ਗੁਰੂ ਬਣਾਉਣ ਦੀ ਚਾਹ ਨੇ ਗੁਰੂ ਘਰ ਤੋਂ ਕਿੰਨੇ ਦੂਰ ਕਰ ਦਿੱਤਾ। ਧੀਰਮਲ ਗੁਰਗੱਦੀ ਪ੍ਰਾਪਤ ਕਰਨ ਵਾਸਤੇ ਉਸ ਨੇ ਸਾਰੇ ਹਥਕੰਡੇ ਵਰਤੇ। ਉਸ ਵੇਲੇ ਦੀ ਹਕੂਮਤ ਦੇ ਨਾਲ ਵੀ ਉਸ ਨੇ ਤਾਲਮੇਲ ਰੱਖਣਾ ਸ਼ੁਰੂ ਕੀਤਾ ਸੀ। ਗੁਰੂ ਘਰ ਪ੍ਰਤੀ ਅੰਦਰ ਹੀ ਅੰਦਰ ਉਸ ਦੀ ਈਰਖਾ ਨੇ ਉਸ ਦਾ ਅੰਤਕਾਲ ਸਾਹਮਣੇ ਲੈ ਆਂਦਾ। ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੀ ਸ਼ਹੀਦੀ ਤੋਂ ਬਾਅਦ ਸਰਕਾਰੇ ਦਰਬਾਰੇ ਇਸ ਦਾ ਅਸਰ ਘਟਣਾ ਸ਼ੁਰੂ ਹੋ ਗਿਆ। ਇਸ ਨੂੰ ਹੀ ਕਾਬੂ ਕਰਨ ਵਾਸਤੇ ਸਰਕਾਰਾਂ ਵਿਉਂਤਬੰਦੀਆਂ ਬਣਾਉਣ ਲੱਗ ਪਈਆਂ। ਬਣਾਈ ਵਿਉਂਤਬੰਦੀ ਅਨੁਸਾਰ ਇਸ ਨੂੰ ਗ੍ਰਿਫਤਾਰ ਕਰ ਲਿਆ ਗਿਆ ਅਤੇ ਔਰੰਗਜ਼ੇਬ ਦੇ ਸਾਹਮਣੇ ਪੇਸ਼ ਕੀਤਾ ਗਿਆ। ਔਰੰਗਜ਼ੇਬ ਨੇ ਇਸ ਨੂੰ ਅਤੇ ਇਹਦੇ ਜਿਹੜੇ ਦੋ ਮਸੰਦ ਸਨ, ਸ਼ੀਂਹਾ ਅਤੇ ਦਾਮੋਦਰ, ਰਾਜਪੂਤਾਨੇ ਦੇ ਇੱਕ ਕਿਲ੍ਹੇ ਰਣਥੰਬੋਰ ਦੇ ਕੈਦਖਾਨੇ ਵਿੱਚ ਰੱਖਿਆ ਗਿਆ। ਤਕਰੀਬਨ ਇੱਕ ਸਾਲ ਤੇ ਦੋ ਮਹੀਨੇ ਬਹੁਤ ਵੱਖਰੇ ਵੱਖਰੇ ਤਸੀਹੇ ਇਹਨਾਂ ਨੂੰ ਦਿੱਤੇ ਗਏ ਤੇ ਤਸੀਹੇ ਦੇ ਦੇ ਕੇ ਇਹਨਾਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਸਮਾਂ ਬੀਤਿਆ। ਧੀਰਮਲ ਦੇ ਦੋ ਬੇਟੇ ਹੋਏ ਸਨ। ਇੱਕ ਬੇਟੇ ਦਾ ਨਾਂ ਰਾਮਚੰਦ ਸੀ ਤੇ ਦੂਸਰਾ ਬੇਟਾ ਬਹਾਰ ਚੰਦ ਸੀ। ਪਿਤਾ ਵਾਂਗੂ ਹੀ ਰਾਮਚੰਦ ਨੂੰ ਵੀ ਗ੍ਰਿਫਤਾਰ ਕਰ ਲਿਆ ਗਿਆ ਅਤੇ ਬਾਦਸ਼ਾਹ ਦੇ ਸਾਹਮਣੇ ਪੇਸ਼ ਕੀਤਾ ਗਿਆ। ਰਾਮਚੰਦ ਦੇ ਨਾਲ ਵੀ ਉਸ ਦੇ ਤਿੰਨ ਮਸੰਦ ਗ੍ਰਿਫਤਾਰ ਕੀਤੇ ਗਏ। ਬਾਦਸ਼ਾਹ ਦੇ ਹੁਕਮ ਦੇ ਨਾਲ ਧੀਰਮਲ ਦੇ ਬੇਟੇ ਰਾਮਚੰਦ ਅਤੇ ਉਸ ਦੇ ਤਿੰਨ ਮਸੰਦਾਂ ਨੂੰ ਤਕਰੀਬਨ ਧੀਰਮਲ ਨੂੰ ਸ਼ਹੀਦ ਕਰਨ ਤੋਂ ਨੌ ਮਹੀਨੇ ਬਾਅਦ ਹੀ ਰਾਮਚੰਦ ਨੂੰ ਅਤੇ ਉਹਨਾਂ ਦੇ ਤਿੰਨ ਮਸੰਦਾਂ ਨੂੰ ਚਾਂਦਨੀ ਚੌਂਕ ਵਿਖੇ ਸ਼ਹੀਦ ਕਰ ਦਿੱਤਾ ਗਿਆ। ਇਹ ਸਾਰੀ ਸੇਵਾ ਜਿਹੜੀ ਹੈ ਧੀਰਮਲ ਦੇ ਦੂਸਰੇ ਪੁੱਤਰ ਬਹਾਰ ਚੰਦ ਕੋ ਪਹੁੰਚਦੀ ਹੈ। ਬਹਾਰ ਚੰਦ ਦਾ ਪੁੱਤਰ ਹੈ ਨਿਰੰਜਨ ਰਾਏ, ਨਿਰੰਜਨ ਰਾਏ ਦਾ ਪੁੱਤਰ ਹੈ ਬਿਕਰਮ ਸਿੰਘ ਅਤੇ ਬਿਕਰਮ ਸਿੰਘ ਦਾ ਪੁੱਤਰ ਹੈ ਰਾਮ ਸਿੰਘ ਅਤੇ ਰਾਮ ਸਿੰਘ ਦਾ ਪੁੱਤਰ ਹੈ ਵਡਭਾਗ ਸਿੰਘ।
ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਜੀ ਦੀ ਅੱਠਵੀਂ ਪੀੜ੍ਹੀ ਵਿੱਚੋਂ ਹੋਏ ਹਨ। ਗੁਰੂ ਪ੍ਰਣਾਲੀ ਵਿੱਚ ਹੁੰਦਿਆਂ ਹੋਇਆਂ ਵੀ ਜਿੱਥੇ ਧੀਰ ਮੱਲੀਏ ਨਕਾਰਿਆ ਗਿਆ ਹੈ, ਉੱਥੇ ਹੀ ਵਡਭਾਗ ਸਿੰਘ ਬਾਰੇ ਵੀ ਬਹੁਤ ਮਨੌਤਾਂ, ਵਹਿਮ ਭਰਮ ਤੇ ਗੱਲਾਂ ਪ੍ਰਚਲਿਤ ਹਨ। ਹੈਰਾਨੀ ਦੀ ਹੱਦ ਉਦੋਂ ਹੋ ਜਾਂਦੀ ਹੈ, ਬਿਨਾਂ ਪੜ੍ਹੇ ਅਤੇ ਵਾਚੇ ਹੀ ਅਸੀਂ ਕਿਸੇ ਵੀ ਚੀਜ਼ ਦਾ ਫਤਵਾ ਦੇ ਦਿੰਦੇ ਹਾਂ। ਪੁਰਾਣੇ ਸਮੇਂ ਤੋਂ ਇੱਕ ਮਨੌਤ ਬਹੁਤ ਪ੍ਰਚਲਿਤ ਹੋਈ ਸੀ ਕਿ Baba vadbhag singh ji ਨੂੰ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਵਰ ਦਿੱਤਾ ਹੈ ਕਿ ਤੂੰ ਭੂਤਾਂ ਦਾ ਗੁਰੂ ਹੋਏਗਾ। ਪਰ ਜਦੋਂ ਅਸੀਂ ਇਤਿਹਾਸਕ ਨੁਕਤਾ ਨਿਗਾਹ ਤੋਂ ਦੇਖਦੇ ਹਾਂ ਤੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਅਕਾਲ ਗਮਨ ਸਤਾਰਾਂ ਸੌ ਅੱਠ ਵਿੱਚ ਕਰਦੇ ਹਨ ਅਤੇ ਵਡਭਾਗ ਸਿੰਘ ਜੀ ਦਾ ਜਨਮ ਜਿਹੜਾ ਹੈ ਉਹ ਸਤਾਰਾਂ ਸੌ ਦਸ ਦਾ ਹੈ, ਭਾਵ ਗੁਰੂ ਸਾਹਿਬ ਜੀ ਦੇ ਅਕਾਲ ਚਲਾਣੇ ਤੋਂ ਤਕਰੀਬਨ ਦੋ ਸਾਲ ਬਾਅਦ ਦਾ। ਸੋ ਇਤਿਹਾਸਕ ਨੁਕਤੇ ਤੋਂ ਇਹ ਪ੍ਰਚਲਿਤ ਗੱਲ ਜਿਹੜੀ ਹੈ ਉਹ ਮਨਫੀ ਹੋ ਜਾਂਦੀ ਹੈ। ਇਸ ਤੋਂ ਬਾਅਦ ਹੋਰ ਬੜੀਆਂ ਧਾਰਨਾਵਾਂ ਸਿੱਖ ਮਿਥਿਹਾਸ ਦੇ ਰੂਪ ਵਿੱਚ ਇਤਿਹਾਸ ਦਾ ਰੂਪ ਬਦਲੀ ਜਾ ਰਹੀਆਂ ਹਨ, ਜਿਸ ਤਰ੍ਹਾਂ ਕਿ ਵਡਭਾਗ ਸਿੰਘ ਦਾ ਭੱਜ ਜਾਣਾ, ਸਿੰਘਾਂ ਨਾਲ ਧੋਖਾ ਕਰਨਾ, ਇਸ ਦੀਆਂ ਅਲੱਗ ਅਲੱਗ ਗੱਲਾਂ, ਬਾਅਦ ਵਿੱਚ ਡੋਲੀਆਂ ਦਾ ਖਿਡਾਉਣਾ ਜਾਂ Nahar singh ਦੀ ਗੱਲ ਹੋਣੀ। ਆਪਣੇ ਪ੍ਰਾਚੀਨ ਸਰੋਤਾਂ ਦੇ ਆਧਾਰ ਦੇ ਉੱਤੇ ਝਾਤ ਮਾਰਦੇ ਹਾਂ ਤੇ ਬੜੇ ਗੁਰਮੁਖਾਂ ਨੇ ਯਤਨ ਕੀਤਾ ਹੈ ਉਹਨਾਂ ਦੀ ਸ਼ਖਸੀਅਤ ਨੂੰ ਸਾਹਮਣੇ ਲਿਆਉਣ ਦਾ। ਉਹਨਾਂ ਸਰੋਤਾਂ ਦੇ ਆਧਾਰ ਤੇ ਹੀ ਅਸੀਂ ਆਪ ਜੀ ਨਾਲ ਇਹ ਵਿਚਾਰ ਸਾਂਝੀ ਕਰ ਰਹੇ ਹਾਂ। ਉਹਨਾਂ ਸਰੋਤਾਂ ਦਾ ਨਾਂ ਅਸੀਂ ਆਪ ਜੀ ਨੂੰ ਡਿਸਕ੍ਰਿਪਸ਼ਨ ਵਿੱਚ ਦੇ ਦੇਵਾਂਗੇ ਤਾਂ ਕਿ ਆਪ ਜੀ ਇਸ ਵਿਸ਼ੇ ਤੇ ਜੇ ਹੋਰ ਜਾਣਕਾਰੀ ਹਾਸਲ ਕਰਨਾ ਚਾਹੁੰਦੇ ਹੋ ਤੇ ਆਪ ਜੀ ਉਸ ਸਰੋਤਾਂ ਨੂੰ ਵਾਚ ਸਕਦੇ ਹੋ। ਇੱਕ ਸੀਨਾ ਬਸੀਨਾ ਚੱਲਦੀ ਹੋਰ ਮਨੌਤ ਇਹ ਆਉਂਦੀ ਹੈ, ਮੁਗਲ ਹਮਲਾ ਕਰਦੇ ਹਨ, ਡਰ ਕੇ ਪਹਾੜਾਂ ਵੱਲ ਭੱਜ ਕੇ ਚਲੇ ਜਾਂਦੇ ਹਨ। ਬਾਅਦ ਵਿੱਚ ਇਹ ਸਿੰਘਾਂ ਦੇ ਕੋਲ ਆਉਂਦੇ ਹਨ, ਸਿੰਘ ਇਹਨਾਂ ਨੂੰ ਤਨਖਾਹ ਲਗਾ ਕੇ ਤੇ ਅੰਮ੍ਰਿਤਪਾਨ ਕਰਾਉਂਦੇ ਹਨ। ਦੂਸਰੇ ਪਾਸੇ ਕਈ ਸਰੋਤਾਂ ਵਿੱਚ ਇਹ ਗੱਲ ਆਉਂਦੀ ਹੈ, ਇਹ ਉਸ ਵੇਲੇ ਭੱਜ ਕੇ ਪਹਾੜਾਂ ਵੱਲ ਚੱਲ ਜਾਂਦੇ ਹਨ ਤੇ ਖਾਲਸਾ ਪੰਥ ਤੋਂ ਮੁਨਕਰ ਹੋ ਜਾਂਦੇ ਹਨ। ਪਰ ਇਹਨਾਂ ਸਰੋਤਾਂ ਦੇ ਵਿੱਚ ਜਿਹੜੀ ਲਿਖਤ ਆਈ ਹੈ ਉਸ ਦਾ ਸੱਚ ਆਪ ਜੀ ਸਾਹਮਣੇ ਰੱਖਦੇ ਹਾਂ। ਵਡਭਾਗ ਸਿੰਘ ਜੀ ਦੀ ਆਯੂ ਗਿਆਰਾਂ ਕੁ ਸਾਲ ਦੀ ਹੁੰਦੀ ਹੈ ਤੇ ਉਹ ਇਸ ਚੀਜ਼ ਨੂੰ ਮਹਿਸੂਸ ਕਰਦੇ ਹਨ ਕਿ ਗੁਰੂ ਵੰਸ਼ਜ ਹੋਣ ਤੋਂ ਬਾਵਜੂਦ ਵੀ ਸਿੱਖ ਸੰਗਤਾਂ ਦੇ ਵਿੱਚ, ਖਾਲਸਾ ਪੰਥ ਦੇ ਵਿੱਚ ਉਹਨਾਂ ਨੂੰ ਛੇਕ ਦਿੱਤਾ ਗਿਆ ਹੈ ਅਤੇ ਆਪਣੇ ਆਪ ਨੂੰ, ਆਪਣੀ ਪ੍ਰਣਾਲੀ ਨੂੰ ਉਹ ਦੋਸ਼ੀ ਮਹਿਸੂਸ ਕਰਦੇ ਹਨ। ਇਸ ਦਾ ਜ਼ਿਕਰ ਉਹ ਆਪਣੇ ਪਿਤਾ ਅਤੇ ਦਾਦਾ ਜੀ ਨਾਲ ਕਰਦੇ ਹਨ ਕਿ ਸਾਡੇ ਵੱਡੇ ਵਡੇਰਿਆਂ ਦੀਆਂ ਗਲਤੀਆਂ ਨੂੰ ਸਾਨੂੰ ਬਖਸ਼ਾਉਣਾ ਚਾਹੀਦਾ ਹੈ। ਇਸ ਮਨਸ਼ਾ ਦੇ ਨਾਲ ਉਹ ਆਪਣੇ ਪਿਤਾ ਜੀ ਅਤੇ ਦਾਦਾ ਜੀ ਨੂੰ ਬੇਨਤੀ ਕਰਦੇ ਹਨ ਕਿ ਸਾਨੂੰ ਗੁਰੂ ਖਾਲਸਾ ਜੀ ਪਾਸ ਪਹੁੰਚ ਕੇ ਆਪਣੀਆਂ ਗਲਤੀਆਂ ਦੀ ਮੁਆਫੀ ਮੰਗਣੀ ਚਾਹੀਦੀ ਹੈ ਤੇ ਖੰਡੇ ਬਾਟੇ ਦੀ ਪਾਹੁਲ ਛਕਣੀ ਚਾਹੀਦੀ ਹੈ। ਇਸ ਤਰ੍ਹਾਂ ਸਰਦਾਰ ਕਰਮ ਸਿੰਘ ਜੀ ਤੇ ਸਰਦਾਰ ਫਤਿਹ ਸਿੰਘ ਜੀ ਦੇ ਨਾਲ ਮੇਲ ਮਿਲਾਪ ਕਰਦਿਆਂ ਹੋਇਆਂ ਖਾਲਸਾ ਪੰਥ ਤੱਕ ਪਹੁੰਚਦੇ ਹਨ ਤੇ ਆਪਣੇ ਵੱਲੋਂ, ਆਪਣੇ ਪਰਿਵਾਰ ਵੱਲੋਂ ਕੀਤੀ ਬੇਰੁਖੀ ਦੀ ਮੁਆਫੀ ਮੰਗਦੇ ਹਨ ਅਤੇ ਬੇਨਤੀ ਕਰਦੇ ਹਨ, ਸਾਨੂੰ ਖੰਡੇ ਬਾਟੇ ਦੀ ਪੌਲ ਛਕਾਈ ਜਾਏ। ਸਰਬੱਤ ਖਾਲਸਾ ਦੇ ਵਿੱਚ ਇਸ ਵਿਸ਼ੇ ਤੇ ਵਿਚਾਰ ਹੁੰਦੀ ਹੈ। ਖਾਲਸਾ ਜੀ ਆਪਣੇ ਬਖਸ਼ੰਦ ਬਿਰਦ ਦੀ ਲਾਜ ਰੱਖਦੇ ਹਨ ਤੇ ਇਸ ਪਰਿਵਾਰ ਨੂੰ, ਭਾਵ ਵਡਭਾਗ ਸਿੰਘ ਜੀ ਅਤੇ ਉਹਨਾਂ ਦੇ ਪਿਤਾ ਰਾਮ ਸਿੰਘ ਜੀ ਅਤੇ ਉਹਨਾਂ ਦੇ ਪਿਤਾ ਬਿਕਰਮ ਸਿੰਘ ਜੀ ਨੂੰ ਸਤਾਰਾਂ ਸੌ ਇੱਕੀ ਦੀ ਵਿਸਾਖੀ ਵਾਲੇ ਦਿਨ ਸ਼੍ਰੀ ਦਰਬਾਰ ਸਾਹਿਬ ਹਰਮੰਦਰ ਸਾਹਿਬ ਸ਼੍ਰੀ ਅਕਾਲ ਤਖਤ ਸਾਹਿਬ ਜੀ ਖੰਡੇ ਬਾਟੇ ਦੀ ਪੌਲ ਛਕਾ ਕੇ ਉਹਨਾਂ ਨੂੰ ਖਾਲਸਾ ਪੰਥ ਦਾ ਅੰਗ ਬਣਾ ਲੈਂਦੇ ਹਨ। ਇੱਥੇ ਇੱਕ ਬੇਨਤੀ ਕਰਦੇ ਚੱਲੀਏ, ਧੀਰ ਮੱਲੀਆਂ ਦੇ ਵੰਸ਼ਜ ਹੋਰ ਵੀ ਸਨ, ਪਰ ਉਸ ਪ੍ਰਣਾਲੀ ਦੇ ਵਿੱਚੋਂ ਵਡਭਾਗ ਸਿੰਘ ਜੀ ਅਤੇ ਉਹਨਾਂ ਦੇ ਪਿਤਾ ਜੀ ਤੇ ਦਾਦਾ ਜੀ ਖਾਲਸਾ ਪੰਥ ਦੇ ਮੈਂਬਰ ਬਣਦੇ ਹਨ, ਤਾਂ ਹੀ ਉਹਨਾਂ ਦੇ ਨਾਂ ਦੇ ਨਾਲ ਸਿੰਘ ਲਫ਼ਜ਼ ਜੁੜ ਜਾਂਦਾ ਹੈ। ਵਡਭਾਗ ਸਿੰਘ ਜੀ ਵੱਲੋਂ ਖਾਲਸਾ ਪੰਥ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਕਈ ਜੰਗਾਂ ਦੇ ਵਿੱਚ ਵੀ ਹਿੱਸਾ ਲਿਆ ਜਾਂਦਾ ਹੈ। ਸਮਾਂ ਬੀਤਦਾ ਹੈ। ਇਸ ਘਟਨਾ ਦਾ ਜ਼ਿਕਰ ਸਿੱਖ ਇਤਿਹਾਸ ਅਤੇ ਇਤਿਹਾਸ ਨੂੰ ਮਿਥਿਹਾਸ ਵਿੱਚ ਬਦਲਦਿਆਂ ਬਹੁਤ ਪ੍ਰਚਲਿਤ ਹੈ। ਅਹਿਮਦ ਸ਼ਾਹ ਅਬਦਾਲੀ ਵੱਲੋਂ ਜਲੰਧਰ ਦਾ ਗਵਰਨਰ ਨਾਸਰ ਅਲੀ ਨੂੰ ਥਾਪਿਆ ਜਾਂਦਾ ਹੈ। ਨਾਸਰ ਅਲੀ ਜਲੰਧਰ ਅਤੇ ਕਰਤਾਰਪੁਰ ਬਹੁਤ ਲੁੱਟ ਮਚਾਉਂਦਾ ਹੈ। ਇਸ ਸਮੇਂ ਦੌਰਾਨ ਵਡਭਾਗ ਸਿੰਘ ਬਾਰੇ ਇਹ ਸੀਨਾ ਬਸੀਨਾ ਇਹ ਗੱਲ ਪ੍ਰਚਲਿਤ ਹੋ ਜਾਂਦੀ ਹੈ ਕਿ ਉਹ ਆਪਣੇ ਸਥਾਨ ਨੂੰ ਛੱਡ ਕੇ ਤੇ ਪਹਾੜਾਂ ਵੱਲ ਭੱਜ ਗਏ, ਪਰ ਸਰੋਤਾਂ ਦੇ ਵਿੱਚ ਆਇਆ ਇਤਿਹਾਸ ਕੁਝ ਹੋਰ ਦੱਸਦਾ ਹੈ। ਪ੍ਰਾਚੀਨ ਪੰਥ ਪ੍ਰਕਾਸ਼ ਵਿੱਚ ਇਹ ਗੱਲ ਅੰਕਿਤ ਹੈ ਕਿ ਜਿਸ ਵੇਲੇ ਨਾਸਰ ਅਲੀ ਕਰਤਾਰਪੁਰ ਤੇ ਹਮਲਾ ਕਰਦਾ ਹੈ, ਉਸ ਵੇਲੇ ਵਡਭਾਗ ਸਿੰਘ ਜੀ ਕਿਸੇ ਕਾਰਜ ਵਾਸਤੇ ਦਿੱਲੀ ਗਏ ਸਨ। ਉਹਨਾਂ ਦੀ ਗੈਰ ਹਾਜ਼ਰੀ ਵਿੱਚ ਇਹ ਸਾਰਾ ਵਰਤਾਰਾ ਵਾਪਰ ਜਾਂਦਾ ਹੈ। ਦਿੱਲੀਓਂ ਆਉਂਦਿਆਂ ਵਡਭਾਗ ਸਿੰਘ ਜੀ ਨੂੰ ਇਸ ਸਾਰੀ ਵਾਰਤਾ ਦਾ ਪਤਾ ਲੱਗਦਾ ਹੈ। ਇਸ ਵਾਰਤਾ ਦਾ ਉਹਨਾਂ ਦੇ ਹਿਰਦੇ ਵਿੱਚ ਗਹਿਰੀ ਸੱਟ ਵੱਜਦੀ ਹੈ। ਕਾਰਨ ਕਿ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੇ ਇਤਿਹਾਸਕ ਸਥਾਨ ਥੰਬ ਸਾਹਿਬ, ਜਿਹੜਾ ਪੰਚਮ ਪਾਤਸ਼ਾਹ ਗੁਰੂ ਮਹਾਰਾਜ ਜੀ ਨੇ ਆਪ ਸੇਵਾ ਕਰਵਾਈ ਸੀ ਉਸ ਸਥਾਨ ਦੀ, ਉਸ ਅਸਥਾਨ ਦੇ ਵਿੱਚ ਇਤਿਹਾਸਕ ਥੰਬ ਨੂੰ ਅੱਗ ਲਗਾ ਕੇ ਅਗਨ ਭੇਟ ਕਰ ਦਿੱਤਾ ਜਾਂਦਾ ਹੈ। ਪਰ ਇਸ ਦੇ ਨਾਲ ਇਤਿਹਾਸ ਦਾ ਇੱਕ ਦੂਸਰਾ ਨੁਕਤਾ ਵੀ ਸਾਹਮਣੇ ਆਉਂਦਾ ਹੈ। ਜਲੰਧਰ ਦਾ ਪਹਿਲਾ ਗਵਰਨਰ ਅਦੀਨਾ ਬੇਗ, ਉਹ ਵੀ ਨਾਸਰ ਅਲੀ ਤੋਂ ਹਾਰ ਕੇ ਪਹਾੜਾਂ ਵੱਲ ਭੱਜ ਚੁੱਕਿਆ ਸੀ।
ਇਸ ਗੱਲ ਨੂੰ ਸਮਝਦਿਆਂ ਹੋਇਆਂ ਅਦੀਨਾ ਬੇਗ ਦੁਬਾਰਾ ਆਪਣਾ ਅਸਰ ਰਸੂਖ ਅਤੇ ਜਲੰਧਰ ਦੇ ਉੱਤੇ ਕਾਬਜ਼ ਹੋਣ ਵਾਸਤੇ ਕਿਉਂ ਨਾ ਸਿੰਘਾਂ ਦਾ ਮੈਂ ਸਾਥ ਲੈ ਕੇ ਜਲੰਧਰ ਉੱਤੇ ਕਾਬਜ਼ ਹੋ ਜਾਵਾਂ। ਇਸ ਮਨਸੇ ਨੂੰ ਮੁੱਖ ਰੱਖ ਕੇ ਉਸ ਨੂੰ ਵਡਭਾਗ ਸਿੰਘ ਵਾਲੇ ਪਾਸੇ ਖਿਆਲ ਆਉਂਦਾ ਹੈ। ਇਸ ਮਨਸ਼ਾ ਨੂੰ ਰੱਖਦਿਆਂ ਹੋਇਆਂ ਅਦੀਨਾ ਬੇਗ ਦਿੱਲੀ ਵੱਲੋਂ ਆਉਂਦੇ ਵਡਭਾਗ ਸਿੰਘ ਜੀ ਨੂੰ ਰਾਜਪੁਰੇ ਦੇ ਕਰੀਬ ਮਿਲਦਾ ਹੈ ਤੇ ਉੱਥੇ ਗੱਲਬਾਤ ਹੁੰਦੀ ਹੈ। ਅਦੀਨਾ ਬੇਗ ਬੇਨਤੀ ਕਰਦਾ ਹੈ, ਤੁਸੀਂ ਮੇਰੀ ਮਦਦ ਕਰੋ, ਮੈਂ ਤੁਹਾਡੀ ਮਦਦ ਕਰਦਾ ਹਾਂ ਤੇ ਨਾਸਰ ਅਲੀ ਨੂੰ ਕੀਤੇ ਦੀ ਸਜ਼ਾ ਦੇਣ ਵਾਸਤੇ ਮੈਂ ਤੁਹਾਡੇ ਨਾਲ ਹਮੇਸ਼ਾ ਖੜਾ ਹਾਂ। ਇਸ ਸੰਧੀ ਨੂੰ ਲੈ ਕੇ ਵਡਭਾਗ ਸਿੰਘ ਜੀ ਖਾਲਸਾ ਪੰਥ ਕੋਲ ਪਹੁੰਚਦੇ ਹਨ। ਖਾਲਸਾ ਪੰਥ ਅਦੀਨਾ ਬੇਗ ਦੀਆਂ ਫੌਜਾਂ ਇਕੱਠੀਆਂ ਹੋ ਕੇ ਨਾਸਰ ਅਲੀ ਤੇ ਧਾਵਾ ਕਰਦੀਆਂ ਹਨ ਤੇ ਉਸ ਦੁਸ਼ਟ ਨੂੰ ਕੀਤੇ ਦਾ ਫਲ ਦਿੰਦੀਆਂ ਹਨ। ਇਸ ਉਪਰੰਤ ਵਡਭਾਗ ਸਿੰਘ ਜੀ ਕਰਤਾਰਪੁਰ ਸਾਹਿਬ ਵਿਖੇ ਜਿਹੜੇ ਇਤਿਹਾਸਕ ਸਥਾਨ ਨੇ ਉਹਨਾਂ ਦੀਆਂ ਦੁਬਾਰਾ ਕਾਰ ਸੇਵਾ ਕਰਾਉਂਦੇ ਹਨ। ਸਮਾਂ ਬੀਤਦਾ ਹੈ, ਸਿੰਘਾਂ ਤੇ ਸਖਤੀ ਹੋਰ ਕਰੜੀ ਹੋਣੀ ਸ਼ੁਰੂ ਹੋ ਜਾਂਦੀ ਹੈ। ਇੱਕ ਬਹੁਤ ਵੱਡਾ ਵਰਤਾਰਾ ਹੋਰ ਵਰਤ ਜਾਂਦਾ ਹੈ, ਛੋਟਾ ਘੱਲੂਘਾਰਾ, ਜਿੱਥੇ ਤਕਰੀਬਨ ਪੰਦਰਾਂ ਹਜ਼ਾਰ ਵੀਹ ਹਜ਼ਾਰ ਤੱਕ ਦੇ ਸਿੰਘ ਸ਼ਹੀਦ ਹੁੰਦੇ ਹਨ। ਸਿੰਘਾਂ ਦੇ ਜਥੇ ਵੱਖਰੇ ਵੱਖਰੇ ਜਥਿਆਂ ਵਿੱਚ ਖਿੰਡ ਜਾਂਦੇ ਹਨ, ਕੁਝ ਦੁਆਬੇ ਵਾਲੇ ਪਾਸੇ ਤੇ ਕੁਝ ਮਾਲਵੇ ਵਾਲੇ ਪਾਸੇ ਹੋ ਤੁਰਦੇ ਹਨ। ਇਤਿਹਾਸ ਵਿੱਚ ਇਹ ਵੀ ਗਵਾਹੀ ਮਿਲਦੀ ਹੈ ਕਿ ਕਾਫੀ ਸਿੰਘ ਜਿਹੜੇ ਨੇ ਵਡਭਾਗ ਸਿੰਘ ਜੀ ਹੁਣਾਂ ਪਾਸ ਕਰਤਾਰਪੁਰ ਵਿਖੇ ਇਹਨਾਂ ਇਤਿਹਾਸਕ ਸਥਾਨਾਂ ਤੇ ਜਿਹੜੀਆਂ ਵਡਭਾਗ ਸਿੰਘ ਜੀ ਨੇ ਸਰਾਵਾਂ ਬਣਾਈਆਂ ਸਨ ਉੱਥੇ ਜਾ ਪਹੁੰਚਦੇ ਹਨ ਤੇ ਇਹਨਾਂ ਜ਼ਖਮੀ ਸਿੰਘਾਂ ਦੀਆਂ ਜਿਹੜੇ ਛੋਟੇ ਘੱਲੂਘਾਰੇ ਦੇ ਮੈਦਾਨੇ ਜੰਗ ਵਿੱਚ ਫੱਟੜ ਹੋ ਚੁੱਕੇ ਸਨ, ਉਹਨਾਂ ਦੀ ਮਲਮ ਪੱਟੀ, ਰਸਦ ਪਾਣੀ ਤੇ ਲੰਗਰ ਦੇ ਨਾਲ ਵਡਭਾਗ ਸਿੰਘ ਜੀ ਤੇ ਇਹਨਾਂ ਦਾ ਪਰਿਵਾਰ ਬਹੁਤ ਸੇਵਾ ਕਰਦਾ ਹੈ। ਇਸ ਘਟਨਾ ਉਪਰੰਤ ਕਿ ਛੋਟੇ ਘੱਲੂਘਾਰੇ ਤੋਂ ਬਾਅਦ ਵਡਭਾਗ ਸਿੰਘ ਜੀ ਦੇ ਮਨ ਦੇ ਵਿੱਚ ਇੱਕ ਫੁਰਨਾ ਆਉਂਦਾ ਹੈ ਕਿ ਚੱਕਰਵਰਤੀ ਸਿੰਘਾਂ ਦੇ ਜਥਿਆਂ ਵਾਸਤੇ ਗੁਪਤ ਤੇ ਸਹੂਲਤ ਭਰਪੂਰ ਸਥਾਨ ਉਸਾਰੇ ਜਾਣ, ਬਣਾਏ ਜਾਣ। ਕਾਰਨ ਕੀ ਸੀ? ਬੀਕਾਨੇਰ ਦੇ ਜੰਗਲ ਜਾਂ ਲੱਖੀ ਜੰਗਲਾਂ ਵੱਲ ਜਾਂਦੇ ਸਨ, ਜਿੱਥੇ ਰਹਿਣ ਦੀ ਤੇ ਖਾਣ ਪੀਣ ਦੀ ਬਹੁਤ ਦਿੱਕਤ ਹੁੰਦੀ ਸੀ। ਇਸ ਚੀਜ਼ ਨੂੰ ਮੁੱਖ ਰੱਖਦਿਆਂ ਵਡਭਾਗ ਸਿੰਘ ਜੀ ਉਹਨਾਂ ਸਿੰਘਾਂ ਦੇ ਜਥਿਆਂ ਦੀ ਰਿਹਾਇਸ਼ ਵਾਸਤੇ ਉਹਨਾਂ ਸਥਾਨਾਂ ਨੂੰ ਢੂੰਡਣਾ ਸ਼ੁਰੂ ਕਰਦੇ ਹਨ ਜਿੱਥੇ ਜਥਿਆਂ ਨੂੰ ਕੁਛ ਚਿਰ ਜੇ ਰੁਕਣਾ ਵੀ ਪਵੇ ਤੇ ਉੱਥੇ ਖਾਣ ਪੀਣ ਤੇ ਪਾਣੀ ਦੀ ਸਹੂਲਤ ਚੌਖੀ ਹੋਵੇ, ਨਾਲ ਹੀ ਉੱਥੇ ਦਾ ਵਾਤਾਵਰਣ ਜਿਹੜਾ ਉਹ ਸੁਹਾਵਣਾ ਹੋਵੇ। ਇਸ ਚੀਜ਼ ਨੂੰ ਮੁੱਖ ਰੱਖਦਿਆਂ ਪਹਾੜੀ ਵਾਲੇ ਪਾਸੇ ਜਗ੍ਹਾ ਤਲਾਸ਼ ਕਰਦਿਆਂ ਕਰਦਿਆਂ ਪਿੰਡ ਮੈੜੀ ਤੱਕ ਪਹੁੰਚਦੇ ਹਨ। ਉਸ ਥਾਂ ਤੇ ਰੁਕਦੇ ਹਨ। ਉਸ ਸਥਾਨ ਤੇ ਇੱਕ ਬੇਰੀ ਹੁੰਦੀ ਹੈ। ਵਡਭਾਗ ਸਿੰਘ ਇਹ ਹੁਕਮ ਕਰਦੇ ਹਨ ਕਿ ਇਸ ਰੁੱਖ ਦੇ ਉੱਪਰ, ਬੇਰੀ ਦੇ ਉੱਪਰ ਨਿਸ਼ਾਨ ਸਾਹਿਬ ਅੰਕਿਤ ਕਰ ਦਿੱਤਾ ਜਾਵੇ। ਆਸੇ-ਪਾਸੇ ਦਾ ਮੁਆਇਨਾ ਕਰਦੇ ਹਨ, ਆਪਣੀ ਯੋਜਨਾ ਨੂੰ ਅਗਾਂਹ ਤੋਰਦੇ ਹਨ। ਇਹੀ ਕਾਰਨ ਸੀ ਕਿ ਆਸੇ-ਪਾਸੇ ਹੋਰ ਥਾਵਾਂ ਤੇ ਵੀ ਜਦੋਂ ਨਿਸ਼ਾਨਦੇਹੀ ਕਰਦੇ ਹਨ, ਜਿਸ ਨੂੰ ਅੱਜ ਅਸੀਂ Daoli dar ਕਹਿੰਦੇ ਹਾਂ, ਉਸ ਨੂੰ ਪਾਣੀ ਦੇ ਸਰੋਤ ਵਜੋਂ ਮੁੱਖ ਰੱਖ ਕੇ ਨਿਸ਼ਾਨਦੇਹੀਆਂ ਕੀਤੀਆਂ ਜਾਂਦੀਆਂ ਹਨ। ਇਸ ਸਮੇਂ ਹੀ ਇਸ ਵਿਉਂਤਬੰਦੀ ਦੇ ਨਾਲ ਹੀ ਕਾਰਜ ਕਰਦਿਆਂ ਕਰਦਿਆਂ ਇੱਕ ਦਿਨ ਵਡਭਾਗ ਸਿੰਘ ਜੀ ਪ੍ਰਭੂ ਭਗਤੀ ਦੇ ਵਿੱਚ, ਨਾਮ ਸਿਮਰਨ ਦੇ ਵਿੱਚ ਜੁਟੇ ਹੁੰਦੇ ਹਨ। ਕਈ ਦਿਨਾਂ ਤੱਕ ਉਹ ਸਮਾਧੀ ਲੀਨ ਰਹਿੰਦੇ ਹਨ। ਇਸੇ ਸਮਾਧੀ ਦੀ ਅਵਸਥਾ ਦੇ ਵਿੱਚ ਕਾਲ ਚਲਾਣਾ ਕਰ ਗਏ ਹਨ। ਉਹਨਾਂ ਦਾ ਸੰਸਕਾਰ ਕੀਤਾ ਜਾਂਦਾ ਹੈ। ਉਹਨਾਂ ਵੱਲੋਂ ਆਪਣੀ ਮਨਸ਼ਾ ਪਹਿਲਾਂ ਹੀ ਜਿਹੜੀ ਜਤਾਈ ਗਈ ਸੀ, ਕੀਰਤਪੁਰ ਸਾਹਿਬ ਵਿਖੇ ਉਹਨਾਂ ਦੀਆਂ ਅਸਥੀਆਂ ਵਿਸਰਜਿਤ ਕਰ ਦਿੱਤੀਆਂ ਜਾਂਦੀਆਂ ਹਨ। ਅਕਾਲ ਤਖਤ ਸਾਹਿਬ ਵੱਲੋਂ ਵੀ ਮੰਜੀ ਸਾਹਿਬ ਦੇ ਪ੍ਰਬੰਧਕਾਂ ਨੂੰ ਹੁਕਮਨਾਮਾ ਜਾਰੀ ਕੀਤਾ ਗਿਆ। ਉੱਥੇ ਦੀ ਗੁਰਮਰਿਆਦਾ ਨੂੰ ਪਰਖਿਆ ਗਿਆ, ਵਾਚਿਆ ਗਿਆ ਤੇ ਪੁਸ਼ਟੀ ਕੀਤੀ ਗਈ। ਫਿਰ ਵੀ ਜਿਹੜੇ ਹੋਰ ਡੇਰੇ ਹਨ, ਉਹ ਅੱਜ ਸਿੱਖੀ ਦੇ ਰਾਹ ਤੋਂ ਸੰਗਤਾਂ ਨੂੰ ਗੁੰਮਰਾਹ ਕਰਦੇ ਹੋਏ ਦਿਖਦੇ ਹਨ, ਪਰ ਵਡਭਾਗ ਸਿੰਘ ਜੀ ਦਾ ਆਪਣਾ ਜੀਵਨ ਗੁਰੂ ਅੰਸ਼ੇ ਅਨੁਸਾਰ ਨਿਭਦਾ ਹੋਇਆ ਗੁਰਪੁਰੀ ਨਿਵਾਸ ਕਰ ਗਏ। ਇਹ ਸਾਰੀਆਂ ਮਨੌਤਾਂ ਸੀਨਾ ਬਸੀਨਾ, ਪੋਜ਼ਿਟਿਵ ਜਾਂ ਨੈਗੇਟਿਵ, ਸਾਡੇ ਤੱਕ ਤਾਂ ਪਹੁੰਚੀਆਂ। ਇਹਨਾਂ ਗੱਲਾਂ ਨੇ ਸਾਡੇ ਮਨਾਂ ਦੇ ਵਿੱਚ ਘਰ ਤਾਂ ਕੀਤਾ, ਉਸ ਦਾ ਇੱਕ ਬਹੁਤ ਵੱਡਾ ਕਾਰਨ ਅਸੀਂ ਖੁਦ ਵੀ ਹਾਂ। ਸੋ ਆਓ ਗੁਰਮੁਖੋ, ਅਸੀਂ ਇਹ ਪ੍ਰਣ ਕਰੀਏ ਕਿ ਆਪਣੇ ਜੀਵਨ ਦੇ ਰੋਜ਼ ਦੇ ਸਮੇਂ ਦੇ ਦਸਵੰਧ ਵਿੱਚੋਂ ਅਸੀਂ ਆਪਣੇ ਗੁਰ ਇਤਿਹਾਸ ਨੂੰ ਆਪ ਵਾਚੀਏ, ਆਪ ਪੜ੍ਹੀਏ ਤੇ ਆਪ ਪਰਚੋਲੀਏ, ਤਾਂ ਕਿ ਸੱਚ ਅਤੇ ਝੂਠ ਦੇ ਮਿਥਿਹਾਸ ਦਾ ਨਿਬੇੜਾ ਹੋ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।